ਤੁਸੀਂ ਹਾਂ ਹੁਣ ਇੱਕ ਗੱਲ ਦੇਖੋ ਕੱਲ ਨੂੰ ਖਾਰਾ ਚੱਕ ਸਭ ਹੋਈ ਬਿਲਕੁਲ ਸਭ ਤੋਂ ਵੱਡੀ ਗੱਲ ਹੈ ਵੀ ਕੱਲ ਗੁਰੂ ਸਾਹਿਬ ਨੇ ਖੁਦ ਕਲਾ ਵਰਤਾਈ ਜਿੰਨਾ ਤਾਮ ਝਾਵ ਗੁਰਵੀਰ ਬਰਾੜ ਨੇ ਤੇ ਬਾਕੀ ਨੇ ਲਾ ਰੱਖਿਆ ਸੀਗਾ ਉਹ ਕੱਲ ਸਾਰਾ ਫਲੋਪ ਹੋ ਗਿਆ ਬਿਲਕੁਲ ਚਲੋ ਉਹ ਰੱਬ ਦੀ ਖੇਡ ਵਰਤੀ ਹੈ ਨਾ ਫਲੋਪ ਹੋ ਗਿਆ ਪਰ ਕੀ ਹੈ ਮੈਂ ਸਿਆਣੇ ਕਹਿੰਦੇ ਹਮੇਸ਼ਾ ਨਾ ਦੁਸ਼ਮਨ ਦੀ ਵਿਰੋਧੀ ਦੀ ਹਰੇਕ ਗੱਲ ਦੀ ਤਹ ਤੱਕ ਜਾਓ ਹਰ ਚਾਲ ਸਮਝੋ ਕੱਲ ਗੁਰਵੀਰ ਬਰਾੜ ਨੇ ਜਦੋਂ ਆਪਣੇ ਪਾਸ਼ੇਨ ਦੀ ਅਰੰਭਤਾ ਕੀਤੀ ਰੈਲੀ 'ਚ ਉਹਨੇ ਅਰੰਭਤਾ ਕੀਤੀ ਜੀ ਮੈਂ ਅਵਤਾਰ ਪਾਸ਼ ਦੀ ਕਵਿਤਾ ਤੋਂ ਆਪਣੇ ਗੱਲ ਰੱਖਣਾ ਚਾਹੁੰਦਾ ਹਾਂ ਹਾਂ ਜੀ ਬਿਲਕੁਲ ਸੁਣੇ ਸੀ ਕੱਲ ਤੁਸੀਂ ਜੀ ਬਿਲਕੁਲ ਹੁਣ ਦੇਖੋ ਵੀ ਇੱਥੋਂ ਪਤਾ ਲੱਗਦਾ ਹੈ ਵੀ ਉਹ ਬੰਦੇ ਦੀ ਮਾਨਸਿਕਤਾ ਕੀ ਹੈ ਬਿਲਕੁਲ ਬੰਦਾ ਕਿਹੜੀ ਵਿਚਾਰਧਾਰਾ 'ਚ ਪਲਿਆ ਹੈ ਕਿਹੜੀ ਵਿਚਾਰ ਤਾਰਾ ਨੇ ਅਡੌਪਟ ਕਰਕੇ ਰੱਖੀ ਹੋਈ ਹੈ ਤੇ ਕਿਹੜੀ ਵਿਚਾਰ ਤਾਰਾ ਮੁਤਾਬਕ ਆਪਣਾ ਉਹ ਜੀਵਨ ਜੀ ਰਿਹਾ ਹੈ ਆਮ ਸੰਗਤਾਂ ਨੂੰ ਸ਼ਾਇਦ ਘੱਟ ਪਤਾ ਹੋਊਗਾ ਮੈਂ ਸੰਗਤਾਂ ਦੱਸ ਦੇਣਾ ਚੋਣਾ ਵੀ ਅਵਤਾਰ ਪਾਸ਼ ਉਹ ਕਵੀ ਸੀਗਾ ਜਿਹਦੇ ਘਰਲੇ ਕਹਿੰਦੇ ਸੀ ਵੀ ਸਭ ਤੋਂ ਯਾਸ਼ਵੰਦ ਸਾਡੇ ਪਰਿਵਾਰ ਦਾ ਯਾਸ਼ਵੰਦ ਹੈ ਉਹਦਾ ਪਰਿਵਾਰ ਹੀ ਕਹਿੰਦਾ ਸੀ ਹਾਂਜੀ ਅਵਤਾਰ ਪਾਸ਼ ਨੇ ਕਿਹਾ ਸੀਗਾ ਵੀ ਦਰਬਾਰ ਸਾਹਿਬ ਜੋ ਆਪਣਾ ਅੰਮ੍ਰਿਤਸਰ ਸਾਹਿਬ ਸਥਿਤ ਹੈ ਉਹਦੇ ਉੱਥੇ ਸਰੋਵਰ ਦੀ ਲੋੜ ਨਹੀਂ ਹੈ ਉਤੇ ਸਰੋਵਰ ਤੇ ਝੋਨਾ ਉਗਾਦਣਾ ਚਾਹੀਦਾ ਹੈ ਬਿਲਕੁਲ ਇੰਨੀ ਕਾਨੂੰਨੀ ਮਾਨਸਿਕਤਾ ਦਾ ਸਿੱਖ ਵਿਰੋਧੀ ਮਾਨਸਿਕਤਾ ਦਾ ਉਹ ਬੰਦਾ ਸੀਗਾ 20ਵੀਂ ਸਦੀ ਦੇ ਮਹਾਨ ਜਰਨੈਲ ਮਰਦੇ ਮੁਜਾਹਿਦ ਬਾਬਾ ਇਕੂਮ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲੇ ਬਾਰੇ ਉਹ ਕਹਿੰਦਾ ਸੀਗਾ ਕਿ ਬੁਰਸ਼ਾ ਗਿਰਦੀ ਕਰ ਰਹੇ ਹੈ ਬਿਲਕੁਲ ਤੁਸੀਂ ਦੇਖੋ ਯਾਰ ਵੀ ਜਿਹੜਾ ਬੰਦਾ ਇਹੋ ਜੀ ਵਿਚਾਰਧਾਰਾ ਨੂੰ ਅਡਾਪਟ ਕਰਕੇ ਬੈਠਾ ਹੈ ਉਹਨੂੰ ਫੋਲੋ ਕਰਦਾ ਹੈ ਉਹਨੂੰ ਫੋਲੋ ਕਰ ਨਹੀਂ ਰਮਤਾ ਕਰ ਰਿਹਾ ਹੈ ਤੂ ਬੰਦੇ ਦੀ ਮਾਨਸਿਕਤਾ ਕਿਹੋ ਜੀ ਹੋ ਕੇ ਬਿਲਕੁਲ ਗੋਮ ਨੂੰ ਇਹਦੇ ਬਾਰੇ ਵਿਚਾਰ ਕਰਨਾ ਪੈਣਾ ਸਮਝਣਾ ਪੈਣਾ ਹੈ ਕਿਹ ਤੱਕ ਜਾਣਾ ਪੈਣਾ ਹੈ ਸਰਕਾਰਾਂ ਨੇ ਦਰਬਾਰ ਸਾਹਿਬ ਤੇ ਨਾ ਟੈਂਕਾਂ ਤੇ ਤੋਪਾਂ ਹਮਲਾ ਕਰਕੇ ਵੇਖ ਲਿਆ ਹੁਣ ਸਰਕਾਰਾਂ ਨੇ ਤਬਦੀਲੀ ਕੀਤੀ ਹੈ ਹੁਣ ਨੋਟ ਕਰਿਓ ਵੀ ਹੁਣ ਸਰਕਾਰ ਨਾ ਕੋ ਤੋਪ ਲੈ ਕੇ ਨਹੀਂ ਹੁੰਦੀ ਬਿਲਕੁਲ ਕੋ ਟੈਂਕ ਲੈ ਕੇ ਨਹੀਂ ਹੁੰਦੀ ਸਰਕਾਰ ਨੇ ਸੰਧ ਤਿਆਰ ਕਰ ਲਈ ਉਹ ਸੰਧ ਕਿਹੜੇ ਆ ਜਿਹੜੇ ਤੁਹਾਡੀ ਸੋਚ ਤੇ ਤੁਹਾਡੇ ਵਿਚਾਰਾਂ 'ਤੇ ਹਮਲੇ ਕਰ ਰਹੇ ਆ ਭਾਵੇਂ ਉਹ ਸੋਸ਼ਲ ਮੀਡੀਆ 'ਤੇ ਕਰ ਰਹੇ ਆ ਭਾਵੇਂ ਉਹ ਥੋੜੇ ਸਿਧਾਂਤਾਂ 'ਤੇ ਕਰ ਰਹੇ ਆ ਭਾਵੇਂ ਉਹ ਇਲੈਕਟ੍ਰੋਨਿਕ ਮੀਡੀਆ ਕਰ ਰਹੇ ਆ ਪ੍ਰਿੰਟ ਮੀਡੀਆ ਕਰ ਰਹੇ ਆ ਸੰਧ ਤਿਆਰ ਹੋ ਗਈ ਆ ਹੁਣ ਸੰਧਾਂ ਦੀ ਪਛਾਣ ਕਰਨ ਦੀ ਲੋੜ ਆ ਬਿਲਕੁਲ ਮੈਂ ਕਹਿੰਦਾ ਵੀ ਰੱਬ ਦੀ ਮਿਹਰ ਵੀ ਜਿਸ ਤਰ੍ਹਾਂ ਹੁਣ ਕਹਿੰਦਾ ਵੀ ਆਪੇ ਫਾਥੜੀਏ ਤਣ ਕੋਣ ਛੁਡਾਵੇ ਉਹ ਜਿਹੜਾ ਨਾ ਇਹ ਬੀਜੇ ਪੀ ਦਾ ਵਿਧਾਇਕ ਗੁਰਵੀਰ ਬਾੜ ਉਹ ਵਿਚਾਰਾ ਨਾਲ ਉਸ ਕੱਲ ਫਸ ਗਿਆ ਹੁਣ ਕੱਲ ਉਹਨੇ ਬਿਆਨ ਜਾਰੀ ਕੀਤਾ ਪਹਿਲਾਂ ਉਹਨੇ ਜੇ ਪੋਸਟਰ ਲਾਏ ਸੀਗੇ ਅਨੂਪਗੜ੍ਹ ਰਕਸਾਣਾ ਰਾਵਲਾ ਉਹ ਦੂਰ ਦੂਰ ਤੱਕ ਦੀ ਸਮੂਚੀਆਂ ਪੰਥਕ ਜਥੇਬੰਦੀਆਂ ਗੁਰਦੁਆਰਾ ਕਮੇਟੀਆਂ ਸੰਪਰਦਾਵਾਂ ਉਹਨਾਂ ਅੰਗਾਂ ਤੇ ਜਿੱਥੇ ਬਣੀਆਂ ਸਾਰੀਆਂ ਪਹੁੰਚ ਦੇ ਉੱਤੇ ਆ ਗਈ ਬਹੁਤ ਜ਼ੋਰ ਹੋਇਆ ਕੀ ਤੁਹਾਨੂੰ ਗੱਲ ਦਾ ਅਹਿਸਾਸ ਹੈ ਵੀ ਗੰਗਾ ਨਗਰ ਗੰਗਾ ਨਗਰ ਜ਼ਿਲ੍ਹੇ 'ਚ 2000 ਗੁਰਦੁਆਰੇ ਆ ਠੀਕ ਹੈ ਜੀ ਬਿਲਕੁਲ ਜੀ ਹੁਣ ਮਾਨਗੜ ਕਿੰਨੇ ਗੁਰਦੁਆਰੇ ਆ ਬਿਲਕੁਲ ਕਿੰਨੀਆਂ ਸਿੰਘ ਸਭਾਵਾਂ ਆ ਬਿਲਕੁਲ ਨਾ ਨਾ ਕਰਦੇ ਕਟੋ ਕਟ ਕਟੋ ਕੜਾਂਕਰ ਲਈਏ ਤੇ 3500 ਗੁਰਦੁਆਰੇ ਆ ਦੋ ਜ਼ਿਲ੍ਹਿਆਂ ਚ ਦੋ ਜ਼ਿਲ੍ਹਿਆਂ ਚ ਤੇ ਆ ਇਹਨੇ ਕਿੰਨੇ ਕਿੰਨੇ ਇਹਨਾਂ ਕੋਲੇ 7 ਗੁਰਦੁਆਰੇ 7 ਗੁਰਦੁਆਰੇ ਆ 3500 ਚੋਂ 7 ਗੁਰਦੁਆਰੇ ਦੀ ਤੁਸੀਂ ਨਾ ਪਾ ਕੇ ਤੇ ਤੁਸੀਂ ਕੌਣ ਦੀ ਗੱਲ ਕਰੀ ਜਾਂਦੇ ਹੋ ਇਹ ਰੱਬ ਦੀ ਕਲਾ ਹੈ ਇਹ ਰੱਬ ਨੇ ਕਲਾ ਵਰਤਾਈ ਹੈ ਫਿਰ ਦੇਖੋ ਵੀ ਬੜੇ ਅਫਸੋਸ ਹੁੰਦਾ ਜਦੋਂ ਵੇਖੀਦਾ ਵੀ ਯਾਰ ਕਿੰਨਾ ਲੋਕਾਂ ਨੂੰ ਵਿਚਾਰ ਰਿਹਾ ਤੁਸੀਂ ਉਹ ਲੋਕਾਂ ਨੂੰ ਜਿਨ੍ਹਾਂ ਨੇ ਮਸੂਮ ਬੱਚੇ ਵੜਤੇ ਜਿਨ੍ਹਾਂ ਨੇ ਬਜ਼ੁਰਗ ਵੜਤੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਘੋੜੇ ਵੜਤੇ ਯਾਰ ਕਮਾਲ ਦੀ ਗੱਲ ਦੇਖੋ ਆਗੇ ਨਸ਼ੇ ਚ ਰੱਜਿਆ ਲੋਕਾਂ ਨੇ ਨਾ ਬੱਚੇ ਵੇਖੇ ਨਾ ਬਜ਼ੁਰਗ ਵੇਖੇ ਨਾ ਘੋੜੇ ਵੇਖੇ ਅਫਸੋਸ ਇਸ ਗੱਲ ਦਾ ਮੈਂ ਤਾਂ ਕਹਿੰਨਾ ਵੀ ਇਹ ਲੋਕ ਉਸ ਮਾਨਸਿਕ ਤੌਰ ਤੇ ਉਸ ਵਿਚਾਰਤਾ ਅਡੌਪਟ ਕਰ ਚੁੱਕੇ ਐ ਜਿਨ੍ਹਾਂ ਨੇ ਇੱਕ ਵਾਰੀ ਵੀ ਕੱਲ ਦੀ ਸਭਾ ਚ ਇਹ ਮਤਾ ਪਾਸ ਨਹੀਂ ਕੀਤਾ ਬੱਚਿਆਂ ਦੀ ਦੇਰੋਕਤਾ ਵਾਸਤੇ ਤੇ ਹਮਲੇ ਨਿੰਦਨ ਕੀਤੀ ਆ ਨਹੀਂ ਇਹ ਮਹਾਵੰਚੈਤ ਤੋਂ ਪਹਿਲਾਂ ਇਹ ਸੋਚਦੇ ਸੀ ਵੀ ਇਹ ਕਿਸ ਵਿਚਾਰਧਾਰਾ ਨੂੰ ਲੈ ਕੇ ਤੁਰ ਰਿਹਾ ਬੰਦਾ ਵੀ ਦਿਖਾਵੇ ਨੂੰ ਤਾਂ ਸਿੱਖ ਅਸੀਂ ਤੇ ਐਡਾ ਇਹਨੇ ਹਮਲਾ ਕਰਾਤਾ ਗੁਰਦੁਆਰਾ ਸਾਹਿਬ ਦੇ ਐਡਾ ਕਲੰਕ ਪਰਿਵਾਰ ਨੇ ਚੱਕ ਲਿਆ ਪਰ ਇਹਨੇ ਬਾਅਦ ਵਿੱਚ ਮਹਾਵੰਚੈ ਜਿਹੜਾ ਆਪਣੇ ਇਹਨੇ ਭਾਸ਼ਣ ਦੇ ਤਾਂ ਉਹਦੇ ਚ ਕਲੀਅਰ ਕਰਤਾ ਕਿ ਮੈਂ ਸਿਰਫ ਦਿਖਾਵੇ ਦਾ ਹੈਗਾ ਸਿੱਖ ਮੇਰੇ ਦਸਤਾਰ ਬੰਨੀ ਆ ਨਾਮ ਦੇ ਨਾਲ ਸਿੰਘ ਲਾਉਣਾ ਸਾਡੇ ਖਾਨਦਾਨ ਦਾ ਨਾ ਵੀ ਦਾਵੀ ਜਿਵੇਂ ਸਾਰੀਆਂ ਸੰਗਤਾਂ ਨੂੰ ਪਤਾ ਹੁਣ ਤਾਂ ਦਾਦਾ ਪ੍ਰੇਮੀ ਆ ਪਿਓ ਅਕਾਲ ਪਾਸਾ ਤੋਂ ਸਿੱਖਿਆ ਹੋਇਆ ਤੇ ਆਪਦੇ ਵੀ ਇਹ ਤੀਜੀ ਪੀੜ੍ਹੀ ਦੇ ਵਿੱਚ ਵੀ ਆ ਕੇ ਸਿੱਖਾਂ ਦੇ ਨਾਲ ਹੀ ਦੁਸ਼ਮਣੀ ਸਿੱਖ ਭੇਖ ਦੇ ਵਿੱਚ ਵੜ ਕੇ ਤੇ ਸਿੱਖਾਂ ਦਾ ਹੀ ਨੁਕਸਾਨ ਕਰਨਾ ਇਹਨੇ ਆਪ ਦਾ ਦੱਸਤਾ ਕਿ ਮੈਂ ਸਿੱਖ ਨਹੀਂ ਆ ਤੇ ਨਾ ਹੀ ਮੇਰੀ ਜਿਹੜੀ ਹੈਗੀ ਇਹ ਵਿਚਾਰਧਾਰਾ ਉਹ ਸਿੱਖੀ ਨੂੰ ਆ ਗਈ ਵੀ ਮੈਂ ਪਾਸ਼ ਦਾ ਜਿਹੜਾ અવਤਾਰ ਪਾਸ਼ ਦਾ ਨਾਂ ਲਿਆ ਵੀ ਦੱਸਤਾ ਵੀ ਮੈਂ ਪਹਿਲ ਜਿਹੜਾ અવਤਾਰ ਪਾਸ਼ ਸਿੱਖੀ ਦਾ ਕਹਾਣ ਕਰ ਰਿਆ ਸੀ ਸੰਤਾਂ ਦੀ ਵਿਰੋਧਤਾ ਕਰ ਰਿਹਾ ਜਿਹੜੇ ਨੇ ਕਵਿਤਾ ਦੇ ਵਿੱਚ ਇਹ ਵੀ ਲਿਖਿਆ ਸੀਗਾ ਵੀ ਸੰਤ ਜਰਨੈਲ ਸਿੰਘ ਜੀ ਕਦੇ ਵੀ ਮਾਫਰ ਨਾ ਕਰਨ ਵਾਲੇ ਮਰਜ਼ੇ ਮੈਂ ਨਾ ਬਖਸ਼ਣ ਨਾ ਬਖਸ਼ਣ ਬਿਲਕੁਲ ਬਿਲਕੁਲ ਇਹੀ ਗੱਲ ਲਿਖੀ ਜਮਾ ਉਹਦੇ ਫੋਲੋਅਰ ਇਹ ਬੋਲ ਵਰ ਮੰਗਿਆ ਦਾ ਇਹ ਕਹਿੰਦਾ ਫੋਲੋ ਕਰਦਾ ਜਿਨ੍ਹਾਂ ਨੇ ਪੇਖ ਦਿਖਾਏ ਜਗਤ ਕੋਲ ਲੋਕਾਂ ਨੂੰ ਪਤਾ ਪੇਖ ਵੀ ਹਣੀਗਾ ਉਹ ਗੱਲ ਇਹਨਾਂ ਨੇ ਪੇਖ ਵੀ ਨਹੀਂਗਾ ਸਾਬਤ ਕਰਦਾ ਉਹ ਕਹੇਰੇ ਸਰੋਵਰ ਦੀ ਲੋੜ ਨਹੀਂ ਜਿਹੜੇ ਕਿ ਸਾਡ ਨੂੰ ਇਹ ਉਸ ਚੀਜ਼ ਨੂੰ ਉਹ ਕਹਿ ਰਹੇ ਕਲੋਰ ਨਹੀਂ ਇਹ ਕਹਿ ਰਹੇ ਫੋਲੋ ਕਰ ਤੇ ਐਸੀ ਕਰ ਕਰਕੇ ਇਹਨਾਂ ਨੂੰ ਗੁਰੂ ਘਰ ਜਿਹੜੇ ਚੜ੍ਹਦੀ ਕਲਾ ਨੇ ਉਹ ਰੜਕ ਰਹੇ ਹੈ ਗੁਰੂ ਘਰਾਂ ਨੂੰ ਅਸੀਂ ਇਹਨਾਂ ਨੂੰ ਮੈਂ ਸਭ ਤੋਂ ਕਰਦਾ ਵੀ ਮੈਂ ਸਿੱਖ ਨਹੀਂ ਐ ਮੇਰਾ ਪੈਕ ਠੇਕ ਹੈ ਪਰ ਹੁਣ ਸਮਝਣ ਦੀ ਲੋੜ ਹੈ ਤੇ ਮੈਂ ਇਲਾਕੇ ਦੀ ਸੰਗਤ ਦਾ ਧੰਨਵਾਦ ਵੀ ਕਰਦੇ ਜਿਨ੍ਹਾਂ ਨੇ ਬਹੁਤ ਹੀ ਸਮਝਦਾਰੀ ਦੇ ਨਾਲ ਕੰਮ ਲਿਆ ਬੇਸ਼ੱਕ ਇਹਨਾਂ ਨੇ ਆਸ-ਪਾਸੇ ਕੂੜਾ ਪੂਰਾ ਪ੍ਰਚਾਰ ਕੀਤਾ ਝੂਠ ਦਾ ਪਰ ਜਿਹੜੇ ਸਤਗੁਰੂ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਈ ਕਲਾ ਵਰਤੀ ਆਮ ਜਿਹੜਾ ਸੰਗਤ ਹੈ ਗੁਰੂ ਨੂੰ ਪ੍ਰੇਮ ਕਰਨ ਵਾਲੀ ਉਹਨਾਂ ਨੂੰ ਸੱਚ ਦੇਖਿਆ ਹਾਂਜੀ ਹਾਂਜੀ ਵੀ ਇਹ ਇਹ ਝੂਠ ਦੇ ਪੈਰੋਕਾਰ ਐ ਇਹ ਦਿਖਾਵਾ ਮਾਹੌਲ ਬਣਾ ਕੇ ਨੈਰੇਟਿਵ ਸਿਰਜ ਰਹੇ ਨੇ ਸੱਚ ਦੇ ਖਿਲਾਫ ਤੇ ਸਾਡਾ ਉੱਥੇ ਜਾਣਾ ਬਣਦਾ ਨਹੀਂ ਐ ਪਾਰਟੀ ਵਾਜੀ ਤੋਂ ਉੱਪਰ ਉੱਠ ਕੇ ਸਿਰਫ ਦਾ ਸਿਰਫ ਉਹਨਾਂ ਨੇ ਧਰਮ ਦੀ ਜਿਹੜੀ ਗੱਲ ਕੀਤੀ ਤੇ ਧਰਮ ਸੱਚ ਤੇ ਪਹਿਰਾ ਦਿੱਤਾ ਇਹ ਕਾਬਿਲ ਹੈ ਤਰਫ ਹੈ ਤੇ ਹਮੇਸ਼ਾ ਸਤਗੁਰੂ ਸੱਚੇ ਪਾਸ਼ੇ ਚਰਨਾਂ 'ਚ ਵੀ ਅਰਦਾਸ ਹੈ ਕਿ ਸਤਗੁਰੂ ਜੀ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਸਾਰੇ ਕੋਲ ਸਿੱਖਾਂ ਨੂੰ ਸੱਚ ਦਾ ਗਿਆਨ ਕਰਾਉਣ ਤੇ ਸੱਚ ਤੇ ਪਹਿਰਾ ਦੇਣ ਦੀ ਜਿਹੜੀ ਹਿੰਮਤ ਆ ਉਹ ਬਖਸ਼ਿਸ਼ ਕਰਨ ਤਾਂ ਕਿ ਇਹਨਾਂ ਝੂਠ ਦੇ ਪੈਰੋਕਾਰਾਂ ਦੇ ਆਪਣੇ ਆਪਾਂ ਕਹਿ ਦਈਏ ਵੀ ਇਹਨਾਂ ਦੇ ਨਾਰਜੀ ਹੋਵੇ ਖਤਮ ਹੋ ਜਾਣੇ ਸਿੱਖਾਂ ਦੇ ਵਿੱਚ ਗੋਲੂ ਵਾਲਾ ਮੰਡੀ ਖਿਲਾਫ ਹੈ ਹਾਂਜੀ ਤੇ ਗੋਲੂ ਵਾਲਾ ਜਿੱਦਾਂ ਆਪਾਂ ਪਰਸੋਂ ਤੋਂ ਹੀ ਦੇਖ ਰਹੇ ਆ ਜਾਂ ਆਪਾਂ ਨੂੰ ਤਾਂ ਪਹਿਲਾਂ ਵੀ ਪਤਾ ਹੈ ਕਿ 12000 ਤੋਂ ਦੀ ਵੋਟ ਹੈ ਤੇ ਆ ਇਹ ਕਿੰਨੇ ਜਣੇ ਗਿਣਤੀ ਦੇ ਕਿੰਨੇ ਜਣੇ ਗਿਣਤੀ ਇਹ ਕੱਲ ਨੋਟ ਕਰਿਓ ਵੀ ਸੰਗਤ ਨੇ ਕੱਲ ਦੀ ਜਿਹੜੀ ਉਹਨਾਂ ਦੀ ਆਪਾਂ ਕਹਿੰਦੇ ਰੈਲੀ ਸੀਗੀ ਹੂੰ ਉਹਨੂੰ ਨਕਾਰਿਆ ਨਹੀਂਗਾ ਹੂੰ ਉਹਨੂੰ ਦੂਤਕਾਰ ਦੂਤਕਾਰ ਤਾ ਚਪੇੜ ਮਾਰੀ ਇਹ ਦੂਤਕਾਰ ਤਾ ਕੇ ਝੂਠ ਦੇ ਮੂੰਹ ਤੇ ਚਪੇੜ ਤਾ ਮਾਰੀ ਯਾਰ ਕਮਾਲ ਦੀ ਗੱਲ ਆ ਯਾਰ ਥੋੜਾ ਤੁਸੀਂ ਸਿਟਿੰਗ ਐਮਐਲਏ ਹੋ ਤੇ ਫਿਰ ਦੇਖੋ ਰੱਬ ਨਾ ਕਿਦਾਂ ਇਹੋ ਜਿਹੇ ਲੋਕਾਂ ਨੂੰ ਮਜ਼ਾਕ ਦਾ ਬਾਤਰ ਬਣਦਾ ਹੁਣ ਇਹ ਸਿਟਿੰਗ ਐਮਐਲਏ ਆ ਇਹ ਪਿੰਡਾਂ ਜਾਂਦੇ ਆ ਲੋਕਾਂ ਨੂੰ ਜਾਂਦੇ ਤੇ ਜਾ ਕੇ ਗਿਆਪਨ ਦਿੰਦੇ ਆ ਸਾਡੀ ਮੰਗ ਆ ਮੰਗਾ ਰੱਖਦੇ ਤੇ ਕੱਲ ਦੇਖੋ ਵੀ ਖੁਦ ਗਿਆਪਨ ਲੱਗੇ ਜਾ ਰਹੇ ਸਾਡੀ ਮੰਗ ਨੀ ਹੈਰਾਨ ਕੀ ਦੀ ਗੱਲ ਉੱਥੇ ਇਹ ਵੀ ਹੁੰਦੀ ਆ ਵੀ ਇਹਨਾਂ ਦੇ ਘਰੇ ਬੱਚੇ ਆ ਨੀ ਇਹਨਾਂ ਦੇ ਘਰੇ ਬਜ਼ੁਰਗ ਹੈ ਨੀ ਹਾਂ ਇਹਨਾਂ ਨੂੰ ਉਹਨਾਂ ਦੇ ਚਿਹਰੇ ਨਹੀਂ ਦਿਖੇ ਜਿਹੜੇ ਬੱਚੇ ਜਮਾਂ ਜਾਣ ਦੀ ਬਾਜੀ ਵੀ ਹਰਨ ਨਾਲੇ ਸੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹਾ ਕਿਰਪਾ ਕੀਤੀ ਉਹਨਾਂ ਦੀ ਸਿਹਤ ਚੜ੍ਹਦੀ ਕਲਾ ਚ ਹੋ ਗਈ ਕੀ ਇਹਨਾਂ ਨੂੰ ਅੰਦਰ ਇਹਨਾਂ ਦੀ ਇਨਸਾਨੀਅਤ ਹੈ ਨਹੀਂ ਇੱਥੋਂ ਹੀ ਪਤਾ ਲੱਗਿਆ ਵੀ ਇਹ ਬੰਦੇ ਇਨਸਾਨੀਅਤ ਦੇ ਤੌਰ ਤੇ ਵੀ ਗਏ ਗਿgre ਆ ਇਹਨਾਂ ਕੋਲ ਇਨਸਾਨੀਅਤ ਵੀ ਹੈ ਨਹੀਂ ਗੀ ਤੁਹਾਡੀ ਗੱਲ ਨੂੰ ਵੱਡੀ ਕਰਾਂ ਜਿਹੜੇ ਉਹ ਬੱਚਿਆਂ ਦੇ ਚੋਟਾ ਹੈ ਨਾ ਪਤਾ ਨਹੀਂ ਇਹਨਾਂ ਨੇ ਇੱਕ ਵਾਰ ਵੀ ਮੂੰਹ ਤੋਂ ਇਹ ਗੱਲ ਨਹੀਂ ਕਹੀ ਪਰ ਹਰ ਇੱਕ ਇਨਸਾਨ ਭਾਵੇਂ ਸਿੱਖ ਹੈ ਆਵੇਂ ਗੈਰ ਸੇ ਜਦੋਂ ਵੇਖਦਾ ਨਾ ਇਹ ਗੱਲ ਜ਼ਰੂਰ ਕਹਿੰਦਾ ਹੈ ਵੀ ਚਲੋ ਕੋਈ ਗੱਲ ਸੀ ਉਹ ਸਾਨੂੰ ਨਹੀਂ ਪਤਾ ਪਰ ਬੇਜਵਾਨ ਘੋੜਿਆਂ ਨੂੰ ਬੱਚਿਆਂ ਨੂੰ ਇਦਾਂ ਵੜਨ ਇਹ ਬਹੁਤ ਮਾੜਾ ਹੈ ਤੇ ਜਿੱਦਾਂ ਵੀਰ ਜੀ ਨੇ ਆਖਿਆ ਵੀ ਇਹਨਾਂ ਦਾ ਕੰਨ ਫਰਜ ਬਣਦਾ ਸੀ ਇੱਕ ਵਾਰ ਤਾਂ ਮੂੰਹੋਂ ਕਹਿੰਦੇ ਵੀ ਚਲੋ ਜੋ ਹੋਇਆ ਪਰ ਬੱਚਿਆਂ ਵਾਲਾ ਜਿਹੜਾ ਇਹ ਕੰਮ ਹੋਇਆ ਨਾ ਇਹ ਮਾੜਾ ਹੈ ਪਰ ਇਹਨਾਂ ਦੀ ਮੇਰੇ ਨਾਲ ਮਾਨਸਿਕ ਤੌਰ ਤੇ ਇਦਾਂ ਸੁਫਾਈਆਂ ਦੇ ਰਿਹਾ ਸੀ ਸਫਾਈਆਂ ਦੇਖੋ ਵੀ ਪਤਾ ਕੀ ਨਾ ਰੱਬ ਨਾ ਲੱਤ ਨਹੀਂ ਮਾਰਦਾ ਮੱਤ ਮਾਰਦਾ ਹੈ ਤੇ ਇਹਨਾਂ ਦੀ ਮਾਰਤ ਸੀ ਮੱਤ ਮੱਤ ਮਾਰੀ ਤੇ ਤੇ ਕੋਈਰ ਕਮਾਲ ਦਾ ਬੰਦਾ ਖੁਦ ਐਕਸੈਪਟ ਕਰ ਰਿਹਾ ਹੈ ਬਿਲਕੁਲ ਗੁਰਬਾਣੀ ਦੀ ਤੁਕ ਨਹੀਂ ਆ ਰਹੀ ਉਹਨੂੰ ਉਹਨੂੰ ਪਾਸ਼ ਦੀ ਕਵਤਾ ਯਾਦ ਆ ਰਹੀ ਹੈ ਪਾਸ਼ ਉਹ ਬੰਦਾ ਜਿਹੜਾ ਹਮੇਸ਼ਾ ਹੀ ਸਿੱਖੀ ਦਾ ਕਾਣ ਕੀਤਾ ਜਿੰਨੇ ਆਪਣੇ ਲਿਖਤਾਂ ਵਿੱਚ ਜਿਹੜਾ ਬੰਦਾ ਇਹ ਕਮਾਲ ਦੀ ਗੱਲ ਦਾ ਬੰਦਾ ਦਰਬਾਰ ਸਾਹਿਬ ਦੇ ਸਰੋਵਰ ਝੋਨਾ ਉਹ ਗੰਦੀ ਗੱਲ ਕਰੇ ਬਿਲਕੁਲ ਤੇ ਇੱਕ ਐਮਐਲਏ ਉਹਨੂੰ ਕੋਟ ਕਰੇ ਬਿਲਕੁਲ ਉਸ ਕਵੀ ਨੂੰ ਤੇ ਤੁਸੀਂ ਸੋਚ ਸਕਦੇ ਹੋ ਵੀ ਬੰਦੇ ਦੀ ਵਿਚਾਰਤਾ ਰੱਖੀ ਹੈ ਚਲੋ ਰੱਬ ਮਿਹਰ ਕਰੇ ਅਸਮੂਚੀਆਂ ਸੰਗਤਾਂ ਵਾਸਤੇ ਧਰਮਾਦ ਕਰਦੇ ਆਂ ਵੀ ਬੜੇ ਸਿਹਰਦ ਹੋ ਕੇ ਬੜੇ ਜ਼ਿੰਮੇਵਾਰ ਨਾਲ ਜਿਸ ਤਰ੍ਹਾਂ ਤੁਸੀਂ ਨਕਾਰਿਆ ਤੇ ਦੁਤਕਾਰਿਆ ਬਿਲਕੁਲ ਇਹ ਸਾਡੇ ਸਿੱਖਪਨ ਦੀ ਬੜੀ ਵੱਡੀ ਜਿੱਤ ਹੈ ਇਹ ਨਾ ਕੋਈ ਸਥਾਨ ਤੇ ਇਦਨਿ ਵਿਚਾਰ ਤਾੜਾ ਹੈ ਬਿਲਕੁਲ ਇਹ ਚਾਹੁੰਦੇ ਵੀ ਉਹ ਸਥਾਨ ਖਤਮ ਕਰ ਦਈਏ ਜਿੱਥੇ ਸਿੱਕੇ ਦੀ ਗੱਲ ਹੁੰਦੀ ਹੈ ਸਿੱਕੇ ਸਿਧਾਂਤਾਂ ਦੀ ਗੱਲ ਹੁੰਦੀ ਹੈ ਇਹਨਾਂ ਨੂੰ ਗੋਂਗਲੂ ਚਾਹੀਦੇ ਆ ਬਸ ਵੀ ਗੋਂਗਲਾਂ ਦੀ ਕਮੇਟੀ ਬਣੇ ਤੇ ਉਹ ਬਹਿ ਜੇ ਇਹਨਾਂ ਦੀ ਜਿੰਦਾਬਾਦ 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 ਕਰੀ ਚੱਲੇ ਬਸ ਹੋਰ ਕੁਝ ਨਹੀਂ ਕਰ ਕਿਉਂਕਿ ਪਰ ਸਮਾਜ ਇਹ ਵੀ ਹੈ ਵੀਰ ਜੀ ਵੀ ਆਪਣੇ ਵਿੱਚ ਹੀ ਬਣੇ ਬੈਠੇ ਆ ਹੁਣ ਇਹ ਆਪਦੇ ਆਪ ਨੂੰ ਸਿੱਖ ਕਹਾਉਂਦੇ ਆ ਤੇ ਸਾਨੂੰ ਵੀ ਸਾਰੀ ਸੰਗਤ ਨੂੰ ਹੀ ਪਛਾਨਣ ਦੀ ਲੋੜ ਹੈ ਸਮੇਂ ਦੀ ਜਿਹੜੀ ਜ਼ਰੂਰਤ ਹੈ ਨਾ ਉਹ ਵੀ ਪਛਾਨਣਾ ਪਵੇਗਾ ਕਿ ਕਿਹੜੇ ਸਿੱਖੀ ਦੇ ਸਿਧਾਂਤਾਂ ਤੁਰਨ ਵਾਲੇ ਨੇ ਤੇ ਕਿਹੜੇ ਸਿਰਫ ਭੇਸ਼ ਬਣਾ ਕੇ ਤੇ ਇਹ అవਤਾਰ ਪਾਸ਼ ਵਰਗਿਆਂ ਦੀ ਵਿਚਾਰਧਾਰਾ ਨੂੰ ਲੈ ਕੇ ਤੁਰ ਰਹੇ ਨੇ ਇਹ ਸੰਗਤ ਨੇ ਪਛਾਨਿਆ ਤੇ ਇਹ ਇਸ ਸੰਗਤ ਜਿਹੜੀ ਨਹੀਂ ਆਏ ਲੋਕ ਇਹਨਾਂ ਨੂੰ ਫੋਰਸ ਕਰਨ ਤੇ ਇਹਨਾਂ 'ਤੇ ਜ਼ੋਰ ਲਾਉਣ ਤੇ ਇਹ ਆਪ ਖੁਦ ਇਹਨਾਂ ਨੇ ਵੀਰ ਜੀ ਸ਼ਾਇਦ ਤੁਹਾਨੂੰ ਨੋਲਿਜ ਹੋਵੇ ਇਹਨਾਂ ਨੇ ਖੁਦ ਫੋਨ ਕੀਤੇ ਇੰਨੇ ਮੈਂਬਰ ਲਿਆਉਣੇ ਆ ਜੀ ਪੱਗਾ ਬਣਾ ਕੇ ਹਾਂਜੀ ਹਿੰਦੂ ਵੀਰਾਂ ਨੂੰ ਵੀ ਪੱਗਾ ਬਣਾ ਕੇ ਲੈ ਕੇ ਤਾਂ ਵੀ ਲੋਕ ਨਹੀਂ ਆਏ ਇਹਦਾ ਮਤਲਬ ਤੇ ਹੈ ਕਿ ਲੋਕਾਂ ਨੂੰ ਸੱਚ ਪਤਾ ਲੱਗ ਗਿਆ ਇਹ ਸਿੱਖ ਕੌਮ ਦਾ ਜਾਂ ਸਿੱਖ ਕੌਮ ਨਹੀਂ ਕਿਸੇ ਦਾ ਭਲਾ ਨਹੀਂ ਹੁਣ ਹੁਣ ਗੱਲਾਂ ਦੀ ਵੀ ਸਥਾਨ ਕਿਉਂ ਖੋਣਾ ਚਾਹੁੰਦੇ ਆ ਬਿਲਕੁਲ ਕਿਉਂਕਿ ਜਿੱਨਾ ਸਥਾਨਾਂ ਤੇ ਸਿੱਖੀ ਦੀ ਗੱਲ ਹੋਊਗੀ ਸਿੱਖੀ ਸਿਧਾਂਤਾਂ ਦੀ ਗੱਲ ਹੋਊਗੀ ਹਨਾ ਜਿੱਥੋਂ ਦੀ ਸਪੀਕਰਾਂ ਚੋਂ ਆਵਾਜ਼ ਬੁਲੰਦ ਹੋਊਗੀ ਪਾਪ ਕੀ ਜਾਂਦਲੇ ਕਾਬਲੋਂ ਤਾਇਆ ਜੋਰੀ ਮੰਗੇ ਦਾਨ ਵੇ ਲਾ ਲੋ ਨਾ ਪੁੱਤਾ ਰਾਜਵਾਲੀ ਆ ਮੁਰ ਚੱਕੀ ਚੱਟਾ ਜਿਹੜੀ ਇਹ ਜਿਹੜੇ ਗੁਰਵਾਣੇ ਵਾਕ ਹਨ ਇਹ ਲੋਕਾਂ ਨੂੰ ਚੁਭਦੇ ਆ ਇਹਨਾਂ ਦੀ ਆਤਮਾ ਨਾ ਤੜਫਦੀ ਏ ਮੁੜ ਕੇ ਐ ਇੰਨੀ ਗੁਰੂ ਸਾਹਿਬ ਨੇ ਇੰਨੇ ਕੜੇ ਬਚਨ ਗਏ ਪਰ ਇਹ ਕੜੇ ਬਚ ਲਾਗੂ ਕਨੇ ਹੁੰਦੇ ਆ ਉਸ ਵਿਚਾਰਤਾਰਾ ਤੇ ਜਿਹੜੀ ਵਿਚਾਰਤਾਰਾ ਮਾਨਵਤਾ ਦਾ ਇਨਸਾਨੀ ਦਾ ਕੰਨ ਕਰਦੀ ਆ ਇਸ ਕਰਕੇ ਇਹ ਚੰਦੇ ਵੀ ਇੱਕ ਮਿੱਟੀਆਂ ਹਟਾ ਦੋ ਇੱਥੇ ਗੋਂਗਲੂ ਬਿਠਾ ਦੋ ਜਿਹੜੇ ਬਸ ਤੜਕੇ ਦੁਕਾਨ ਵਾਂਗੂ ਗੁਰਦੁਆਰਾ ਖੋਲਣ ਹੂੰ ਫੇਰ ਦੁਬਾਰੇ ਬੰਦ ਕਰ ਦਾਂ ਫਿਰ ਸ਼ਾਮ ਨੂੰ ਖੋਲਣਾ ਤੇ ਆਪ ਦੂ ਬੰਦ ਕਰ ਦਾਂ ਬੱਕਰੀ ਦਾ ਹੋਕਾ ਦੇ ਨਾਲੇ ਹਾਂ ਚਲੋ ਆਪਾਂ ਤਾਂ ਫਿਰ ਸ਼ੁਕਰਾਨਾ ਕਰਦੇ ਆ ਸਤਿਗੁਰ ਸੱਤੇ ਪਾਸ਼ਾ ਦਾ ਬਿਲਕੁਲ ਜਿੱਦਾਂ ਨੇ ਮੱਥਾ ਰਾਜ ਨਾਲ ਹੈ ਹਾਂਜੀ ਸੁਣੋ ਇੱਕ ਵੰਨੇ ਰਾਜ ਹੈ ਬਿਲਕੁਲ ਪਰ ਗੁਰੂ ਸਾਹਿਬ ਨੇ ਨਾ ਉਹ ਗੱਲ ਫਿਰ ਸਾਬਤ ਕਰ ਉਹ ਕਹੀ 1/2 ਲੱਖ ਤੇ ਇੱਕ ਲੜਾਉ ਸਵੇ ਸਵੇ ਇੱਕ ਵੰਨ ਸਨਾ ਇੱਕ ਬੰਨੇ ਜਿੰਨੇ ਪੂਰਾ ਤਾਮਚਾਮ ਪੂਰਾ ਜਿੰਨੂੰ ਕਹਿੰਦੇ ਵੀ ਪ੍ਰਸ਼ਾਸਨ ਲਾਰਕਾ ਸਰਕਾਰਾਂ ਲਾਰਕੀਆਂ ਸਭ ਕੁ ਲਾਰਕਾ ਜਿਆ ਇਹਦੇ باوجود ਹਜ਼ਾਰ ਦੇ ਕਰੀਬ ਹਾਲਾਂਕਿ ਜਿਹੜੇ ਨਾਲ ਦੇ ਬੀਜੇਪੀ ਦੇ ਬੰਦੇ ਗਏ ਹੈ ਨਾ ਉਹ ਤਾਂ 7-8 ਸੂਗੇ ਰਹੇ ਆ ਉਹ ਆਪਾਂ ਚਲ ਅਜਕੋਗੀ ਰਿਪੋਰਟ ਗਈ ਇੰਟੈਲੀਜੈਂਸ ਦੀ ਹਜ਼ਾਰ ਦੀ ਜੋ ਭੇਜੀ ਹੈ ਸਰਕਾਰ ਨੂੰ ਆਪਾਂ ਹਜ਼ਾਰ ਹੀ ਮੰਨਦੇ ਆ ਹਜ਼ਾਰ ਬੰਦਾ ਜੇ ਦੋ ਜ਼ਿਲ੍ਹਿਆਂ ਚੋਂ ਮੈਂ ਕਹਿੰਦਾ ਕੱਲ ਚਵਿਹਰਾ ਸਾਹਿਬ ਆ ਬਾਬਾ ਦੀਪ ਸਿੰਘ ਗੁਰਦਾਰੇ ਕੱਲ 5000 ਬੰਦਾ ਹਾਂ ਜੀ ਹਾਂ ਜੀ ਬਾਬਾ ਦੀਪ ਸਿੰਘ ਵੱਜੇ 5-5000 ਬੰਦਾ ਤਾਂ ਯਾਰ ਸਾਡੇ ਉੱਥੇ ਬੈਠਾ ਹੁੰਦਾ ਤੇ ਤੁਸੀਂ 2000 ਦਾ ਇਕੱਠਾ ਕਰਕੇ ਤੇ ਤੁਸੀਂ ਕਹਿੰਦੇ ਹੋ ਵੀ ਹਾਂ ਵੀ ਅਸੀਂ ਸਿੱਖ ਸੰਗਤ ਬੁਲਾ ਲਈ ਹੈ ਤੇ ਰੱਬ ਨੇ ਐ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਨਿਤਾਰਾ ਕਰਤਾ ਰੱਬ ਮਿਹਰ ਕਰੇ ਇਸੇ ਤਰ੍ਹਾਂ ਹੀ ਸਿੱਖ ਸੰਗਤਾਂ ਸੁਚੇਤ ਰਹਿਣ ਰਹਿਣ ਬਿਲਕੁਲ ਤੇ ਸੰਧ ਵੀ ਯਾਦ ਰੱਖਣਾ ਵੀ ਕਿਹੜੇ-ਕਿਹੜੇ ਬੰਦੇ ਸੰਧ ਬਣਿਆ ਜਿਹੜੇ ਕੌਮ ਦਾ ਕਹਣ ਕਰ ਰਹੇ ਬਿਲਕੁਲ ਜੀ ਜਬਲੀ ਚੋਕੋ ਝੋਲੀ ਚੱਕ ਤਲਵੇ ਚੜ ਬਲੇ ਅਲਫਾਜ ਬੋਤੇ ਪਰ ਕੌਮ ਦਾ ਕਾਨ ਕਰਨ ਜੇ ਸਹੀ ਤਾਂ ਜੇ ਪਾਸ਼ ਸੀਗਾ ਪਾਸ਼ ਸਟੇਟ ਦਾ ਸੰਧ ਸੀਗਾ ਬਿਲਕੁਲ ਹਾਂਜੀ ਵੀ ਕਿਹਾ ਉਹ ਸੰਧ ਸੀਗਾ ਜਿਹੜਾ ਕੌਮ ਦਾ ਕਾਨ ਕਰਦੀ ਹੁਣ ਤੁਹਾਨੂੰ ਲੋੜ ਤੁਹਾਨੂੰ ਅਸੇ ਲੋੜ ਪੈਣੀ ਆ ਆਪੇ ਸਾਹਮਣੇ ਆ ਜਾਂਦੇ ਆ ਬਿਲਕੁਲ ਤੁਸੀਂ ਸੋਸ਼ ਮੀਡੀਆ ਖੋਲੋਗੇ ਤਾਂ ਸੰਧ ਬਣੇ ਸੰਧ ਕਿਹੜੇ ਸੰਧ ਬਣੇ ਹੋਏ ਆ ਬਿਲਕੁਲ ਜੀ ਤੁਹਾਨੂੰ ਪਤਾ ਲੱਗ ਜਾਣਗੇ ਸਹੀ ਹੈ ਤਿਆਰ ਬੈਠੇ ਆ ਜਾਂਦਾ ਕਿ ਕੋ ਫਿਕਰਪੁਰ ਸਿੰਘ ਸਹੀ ਹੈ ਇਹਨਾਂ ਦੇ ਲਿਖਣ ਤੋਂ ਬੋਲਣ ਤੋਂ ਪਤਾ ਲੱਗ ਜਾਂਦਾ ਹੈ ਕਿ ਇਹ ਖਰੀਦੇ ਹੋਏ ਬੰਦੇ ਹਾਂ ਜੀ ਚਲੋ ਰੱਬ ਮਿਹਰ ਕਰੇ ਸਤਿਗੁਰੂ ਸੱਚੇ ਪਾਸ਼ਾ ਕਿਰਪਾ ਕਰੇ ਹਰ ਲੜਾਈ ਜਿੱਤਾਂਗੇ ਬਸ ਗੁਰੂ ਹੱਥ ਰੱਖ ਕੇ ਸਿਰ ਤੇ ਮਿਹਰ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ